ਪਿੱਛੇ ਜੇ ਮੇਰਾ ਇੱਕ ਗਾਣਾ ਆਇਆ ਸੀ, ਬਹੁਤ ਸਾਰਾ ਪਿਆਰ ਦਿੱਤਾ ਤੁਸੀਂ। ਹੋ ਟੁੱਟੇ ਤੇਰੇ ਨਾਲ ਯਾਰਾਨੇ, ਆ ਚੇਤੇ ਅੱਜ ਵੀ ਰਹੇ ਰਕਾਨੇ। ਬਾ ਇੱਥੇ ਰੱਖਿਓ, ਇੱਥੇ ਰੱਖਿਓ। ਹੋ ਟੁੱਟੇ ਤੇਰੇ ਨਾਲ ਯਾਰਾਨੇ, ਚੇਤੇ ਅੱਜ ਵੀ ਰਹੇ ਰਕਾਨੇ। ਸਾਡੇ ਹੱਥ ਵਿੱਚ ਬੋਤਲ ਦੇ ਗਈ, ਤੂੰ ਤੁਰ ਗਈ ਬੰਨ ਸ਼ਗਨਾਂ ਦੇ ਗਾਨੇ, ਤੁਰ ਗਈ ਬੰਨ ਸ਼ਗਨਾਂ ਦੇ ਗਾਨੇ। ਕੰਨੀਆਂ ਤੱਕ ਕਰਕੇ ਗਲਾਸੀ, ਕੰਨੀਆਂ ਤੱਕ ਕਰਕੇ ਗਲਾਸੀ, ਤੇਰੀ ਸਹੁੰ ਦਾ ਫਾਹਾ ਵੱਢਦੇ ਆਂ ਨੀ ਪੈਗ ਲਾਉਣ ਤੋਂ ਪਹਿਲਾਂ।
ਓਏ ਹੋਏ ਹੋਏ ਹੋਏ।
ਆ ਤੇਰੇ ਨਾਂ ਦਾ ਛਿੱਟਾ ਕੱਢਦੇ ਆਂ ਨੀ ਪੈਗ ਲਾਉਣ ਤੋਂ ਪਹਿਲਾਂ। ਆ ਤੇਰੇ ਨਾਂ ਦਾ ਛਿੱਟਾ ਕੱਢਦੇ ਆਂ ਨੀ ਪੈਗ ਲਾਉਣ ਤੋਂ ਪਹਿਲਾਂ। ਆ ਟੁੱਟੇ ਤੇਰੇ ਨਾਲ ਯਾਰਾਨੇ, ਚੇਤੇ ਅੱਜ ਵੀ ਰਹੇ ਰਕਾਨੇ।
ਚੇਤੇ ਅੱਜ ਵੀ ਰਹੇ ਰਕਾਨੇ, ਚੇਤੇ ਅੱਜ ਵੀ ਰਹੇ ਰਕਾਨੇ, ਚੇਤੇ ਅੱਜ ਵੀ ਰਹੇ ਰਕਾਨੇ, ਚੇਤੇ ਅੱਜ ਵੀ ਰਹੇ ਰਕਾਨੇ।
ਉਹ ਟੁੱਟੇ ਤੇਰੇ ਨਾਲ ਯਾਰਾਨੇ, ਚੇਤੇ ਅੱਜ ਵੀ ਰਹੇ ਰਕਾਨੇ। ਸਾਡੇ ਹੱਥ ਵਿੱਚ ਬੋਤਲ ਦੇ ਗਈ, ਸਾਡੇ ਹੱਥ ਵਿੱਚ ਬੋਤਲ ਦੇ ਗਈ, ਤੂੰ ਤੁਰ ਗਈ ਬੰਨ ਸ਼ਗਨਾਂ ਦੇ ਗਾਨੇ, ਤੁਰ ਗਈ ਬੰਨ ਸ਼ਗਨਾਂ ਦੇ ਗਾਨੇ। ਕੰਨੀਆਂ ਤੱਕ ਕਰਕੇ ਗਲਾਸੀ, ਕੰਨੀਆਂ ਤੱਕ ਕਰਕੇ ਗਲਾਸੀ, ਸਹੁੰ ਦਾ ਫਾਹਾ ਵੱਢਦੇ ਆਂ ਨੀ ਪੈਗ ਲਾਉਣ ਤੋਂ ਪਹਿਲਾਂ।
ਤੋਂ ਪਹਿਲਾਂ।
ਤੇਰੇ ਨਾਂ ਦਾ ਛਿੱਟਾ ਕੱਢਦੇ ਆਂ ਨੀ ਪੈਗ ਲਾਉਣ ਤੋਂ ਪਹਿਲਾਂ।
ਤੇਰੇ ਨਾਂ ਦਾ ਛਿੱਟਾ ਕੱਢਦੇ ਆਂ ਨੀ ਪੈਗ ਲਾਉਣ ਤੋਂ ਪਹਿਲਾਂ।
ਤੇਰੇ ਨਾਂ ਦਾ ਛਿੱਟਾ ਕੱਢਦੇ ਆਂ ਨੀ ਪੈਗ ਲਾਉਣ ਤੋਂ ਪਹਿਲਾਂ।
ਹੇ ਓਏ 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 ਓਏ, ਬੱਲੇ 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 ਬੱਲੇ। ਓਏ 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 ਹੋ ਹੋ ਹੋ।
ਸਾਂਭੀ ਪਈ ਐ ਅੱਜ ਵੀ ਤੇਰੀ ਹਰ ਇੱਕ ਪਿਆਰ ਨਿਸ਼ਾਨੀ ਨੀ।
ਹਰ ਇੱਕ ਪਿਆਰ ਨਿਸ਼ਾਨੀ ਤੇਰੀ, ਹਰ ਇੱਕ ਪਿਆਰ ਨਿਸ਼ਾਨੀ ਤੇਰੀ।
ਓ ਵੱਜਦੀ ਸੀ ਕਦੇ ਸਾਡੇ ਵਾਲੀ, ਤੂੰ ਅੱਜ ਹੋਈ ਬੇਗਾਨੀ ਨੀ।
ਤੂੰ ਅੱਜ ਹੋਈ ਬੇਗਾਨੀ ਮੇਰੀ, ਤੂੰ ਅੱਜ ਹੋਈ ਬੇਗਾਨੀ ਮੇਰੀ।
ਧੋਖੇ ਤੇਰੇ ਦਿਲ ਦੇ ਫੱਟਾਂ ਤੇ, ਧੋਖੇ ਤੇਰੇ ਦਿਲ ਦੇ ਫੱਟਾਂ ਤੇ, ਲੂਣ ਵਾਂਗਰਾਂ ਲੱਗਦੇ ਆ ਨੀ ਪੈਗ ਲਾਉਣ ਤੋਂ ਪਹਿਲਾਂ।
ਲਾਉਣ ਤੋਂ ਪਹਿਲਾਂ।
ਤੇਰੇ ਨਾਂ ਦਾ ਛਿੱਟਾ ਕੱਢਦੇ ਆ ਨੀ ਪੈਗ
ਲਾਉਣ ਤੋਂ ਪਹਿਲਾਂ, ਲਾਉਣ ਤੋਂ ਪਹਿਲਾਂ।
ਤੇਰੇ ਨਾਂ ਦਾ ਛਿੱਟਾ ਕੱਢਦੇ ਆ ਨੀ ਪੈਗ ਲਾਉਣ ਤੋਂ ਪਹਿਲਾਂ।
ਹੋ ਬੱਲੇ। ਓਏ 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 ਓਏ, ਬੱਲੇ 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 ਬੱਲੇ।
ਹੋਏ ਹੋਏ ਹੋ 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 ਓ ਓ ਹੋ ਹੋ ਓ ਓ ਹੋ ਹੋ ਓ ਓ ਹੋ। ਸੱਚਾ ਸੁੱਚਾ ਪਿਆਰ ਸੀ ਮੇਰਾ, ਨਾ ਸੀ ਕੁੜੇ ਬਜ਼ਾਰੂ ਨੀ।
ਨਾ ਸੀ ਕੁੜੇ ਬਜ਼ਾਰੂ ਨੀ, ਨਾ ਸੀ ਕੁੜੇ ਬਜ਼ਾਰੂ ਨੀ।
ਪੈਸਾ ਸ਼ੌਹਰਤ ਫੁਕਰ ਪੁਣਾ ਜਾ ਹੋ ਗਿਆ ਤੇਰੇ ਤੇ ਭਾਰੂ ਨੀ।
ਹੋ ਗਿਆ ਤੇਰੇ ਤੇ ਭਾਰੂ ਨੀ, ਹੋ ਗਿਆ ਤੇਰੇ ਤੇ ਭਾਰੂ ਨੀ।
ਸੱਚਾ ਸੁੱਚਾ ਪਿਆਰ ਸੀ ਮੇਰਾ, ਨਾ ਸੀ ਕੁੜੇ ਬਜ਼ਾਰੂ ਨੀ। ਪੈਸਾ ਸ਼ੌਹਰਤ ਫੁਕਰ ਪੁਣਾ ਜਾ ਹੋ ਗਿਆ ਤੇਰੇ ਤੇ ਭਾਰੂ ਨੀ। ਆ ਹੋ ਗਿਆ ਤੇਰੇ ਤੇ ਭਾਰੂ ਨੀ। ਧੋਖੇ ਤੇਰੇ ਦਿਲ ਦੇ ਫੱਟਾਂ ਤੇ, ਧੋਖੇ ਤੇਰੇ ਦਿਲ ਦੇ ਫੱਟਾਂ ਤੇ ਲੂਣ ਵਾਂਗਰਾਂ ਲੱਗਦੇ ਆ ਨੀ ਪੈਗ ਲਾਉਣ ਤੋਂ ਪਹਿਲਾਂ ਤੇਰੇ ਨਾਂ ਦਾ
ਛਿੱਟਾ ਕੱਢਦੇ ਆ ਨੀ ਪੈਗ ਲਾਉਣ ਤੋਂ ਪਹਿਲਾਂ,
ਤੇਰੇ ਨਾਂ ਦਾ ਛਿੱਟਾ ਕੱਢਦੇ ਆ ਨੀ ਪੈਗ ਲਾਉਣ ਤੋਂ ਪਹਿਲਾਂ, ਤੇਰੇ ਨਾਂ ਦਾ ਛਿੱਟਾ ਕੱਢਦੇ ਆ ਨੀ ਪੈਗ ਲਾਉਣ ਤੋਂ ਪਹਿਲਾਂ।
ਹੇ ਆ ਏ ਆ।